ਅੱਗ ਨੇ ਸਾੜੀ ਕਿਸਾਨਾਂ ਦੀ ਕਿਸਮਤ। ਦਸ ਕਿੱਲੇ ਸੜ ਕੇ ਹੋਏ ਸੁਆਹ। ਪੱਕੀ ਫਸਲ ਨੂੰ ਸੜਨ ਤੋਂ ਬਚਾਉਣ ਦੇ ਲਈ ਕੀਤੀ ਜੱਦੋ-ਜਹਿਦ। ਅੱਗ ਬੁਝਣ ਤੋਂ ਬਾਅਦ ਪਹੁੰਚੀ ਫਾਇਰ ਬ੍ਰਿਗੇਡ। ਭਾਰੀ ਮੁਸ਼ੱਕਤ ਤੋਂ ਬਾਅਦ ਵੀ ਦਸ ਕਿੱਲੇ ਸੜ ਕੇ ਹੋਏ ਸੁਆਹ। ਗੁਰਦਾਸਪੁਰ ਦੇ ਪਿੰਡ ਨਾਰਪੁਰ ਦੀ ਦੱਸੀ ਜਾ ਰਹੀ ਹੈ ਇਹ ਘਟਨਾ।
ਆਹੋ, ਇਹ ਟੱਕੀ ਜਾਏ ਤੇ ਗਾਂ ਲੰਘ ਜਾਣੀ ਸਾਰੀ।
ਹੈਗੀ ਕਣਕ?
ਕਣਕ ਹੈਗੀ ਇੱਥੇ ਮਿੰਦੇ ਕੀ ਜੋਤੀ ਹੋਣਾ ਦੀ ਵੀ ਹੈਗੀ।
ਵੱਢ ਕੇ ਲੈ ਗਿਆ ਵਾ।
ਮੇਰਾ ਨਾਮ ਬਲਕਾਰ ਸਿੰਘ।
ਕਿਹੜਾ ਪਿੰਡ ਹੈ ਜੀ?
ਨਰਪੁਰ। ਟਰੈਕਟਰ ਲੰਘਿਆ ਵਾ ਕੋਲਡੀ ਦਾ ਪੈਲੀ ਚੋਂ ਦੀ ਤੇ ਅਜੇ ਪੈਲੀ 'ਚ ਅੱਧਾ ਕਿੱਲਾ ਗਾਹ ਨਹੀਂ ਗਿਆ ਤੇ ਮਗਰ ਅੱਗ ਲੱਗ ਗਈ ਆ। ਮਤਲਬ ਟਰੈਕਟਰ ਦੇ ਪਤਾ ਨਹੀਂ ਸਲੈਂਸਰ ਨਾਲ ਲੱਗੀ ਆ, ਚਾਹੇ ਕੋਈ ਸ਼ਾਰਟ ਹੋ ਕੇ ਕੀ ਡਿੱਗਾ ਉਹ ਚੋਂ। ਉਹ ਅਜੇ ਅਸੀਂ ਦੋ ਕਿੱਲੇ ਹਟਵੇਂ ਆ, ਬੁਝਾਉਣ ਆਏ ਆ ਤੇ ਸਾਡੀ ਕੋਈ ਪੇਸ਼ ਨਹੀਂ ਗਈ। ਤੇ ਸਾਡੇ ਆਂਢੀਆਂ ਗੁਆਂਢੀਆਂ ਭੈਣ ਭਰਾਵਾਂ ਦੀ ਸਾਰਿਆਂ ਦੀ ਦਸ ਕਿੱਲੇ ਕਣਕ ਸੜ ਗਈ ਆ। ਕਿਸੇ ਦੀ ਤਿੰਨ ਸੜ ਗਈ, ਕਿਸੇ ਦੀ ਦੋ ਸੜ ਗਈ, ਕਿਸੇ ਦੀ ਢਾਈ ਸੜ ਗਈ ਆ। ਦਸ ਕਿੱਲਿਆਂ ਦੇ ਕਰੀਬ ਪੂਰੀ ਕਣਕ ਸਾਡੇ ਸਾਰੇ ਫਰੀਕਾਂ ਦੀ ਸੜ ਗਈ ਆ। ਪੰਜਾਬ ਸਰਕਾਰ ਨੂੰ ਇਹਨਾਂ ਦੀ ਮਦਦ ਕਰਨੀ ਚਾਹੀਦੀ ਆ। ਵਿੱਚ ਵਿਚਾਰੇ ਮਾਤੜੀ ਨੇ, ਦੋ ਦੋ ਤਿੰਨਾਂ ਤਿੰਨਾਂ ਕਿੱਲਿਆਂ ਵਾਲੇ ਦੀ ਮਾਲਕੀ ਕੁਛ ਨਹੀਂ ਹੁੰਦੇ, ਉਹ ਗਰੀਬਾਂ 'ਚ ਗਿਣੇ ਜਾਂਦੇ ਆ। ਤੇ ਇਹ ਸਰਕਾਰ ਨੂੰ ਚਾਹਵੇ ਤੇ ਇਹਨਾਂ ਦਾ ਵੇਖ ਕੇ ਇਹਨਾਂ ਦੀ ਇਨਕੁਆਇਰੀ ਕਰ ਸਕਦੇ ਵੀ ਇਹਨਾਂ ਦੀ ਜ਼ਮੀਨ ਕਿੰਨੀ ਆ। ਜਿਨ੍ਹਾਂ ਦਾ ਇਹੋ ਕੁਝ ਆ, ਇੱਕ ਘਰ ਦੀ ਤਿੰਨ ਕਿੱਲੇ ਹੀ ਆ, ਤਿੰਨਾਂ ਚੋਂ ਇੱਕ ਇਹ- ਇੱਕ ਬੋਰੀ ਕਣਕ ਦੀ ਨਹੀਂ ਬਚੀ। ਕਈਆਂ ਦੀ ਦੋ ਢਾਈ ਸੜੀ, ਕਈਆਂ ਦੀ ਦੋ ਸੜੀ ਆ। ਜਿਨ੍ਹਾਂ ਦੇ ਦੋ ਦੋ ਕਿੱਲੇ ਆ, ਉਹਨਾਂ ਦੀ ਕਿੱਲਾ ਕਿੱਲਾ ਸੜ ਗਈ ਆ।
ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ
ਬੁੱਝ ਗਈ ਸੀ, ਉਹਦਾ ਆ ਗਈ ਬਲਦੀ ਤੇ ਉਹ ਤਾਂ ਅੱਗ ਤਕਰੀਬਨ ਫੇਰ ਬੁੱਝ ਗਈ ਸੀ।
ਕਿੱਦਾਂ?
ਨੇ ਤੋਂ ਤਿੰਨਾਂ ਪਿੰਡਾਂ ਦੀ ਜਨਤਾ ਪੈ ਕੇ, ਟਰੈਕਟਰ ਪੈ ਕੇ ਉਹਨਾਂ ਬੁਝਾਈ।
ਠੀਕ ਹੈ ਜੀ। ਤੇ ਕਿਹੜਾ ਪਿੰਡ?
ਮਨਦੀਪ ਕੌਰ ਹੈ, ਨਾਰਪੁਰ ਮੇਰਾ ਪਿੰਡ ਹੈ। ਮੇਰੀ ਇਹ ਤਿੰਨ ਕਿੱਲੇ ਜੋ ਕਣਕ ਸੀਗੀ ਜਿਹੜੀ ਨਾ, ਨਾਲ ਦੇ ਪਿੰਡ ਤੋਂ ਟਰੈਕਟਰ ਆਇਆ ਤੇ ਉਹਦੇ ਤੋਂ ਸਪਾਰਕ ਹੋਣ ਦੇ ਨਾਲ ਮੇਰੀ ਕਣਕ ਨੂੰ ਅੱਗ ਲੱਗ ਗਈ ਤੇ ਸਾਰੀ ਤਿੰਨ ਕਿੱਲੇ ਕਣਕ ਮੇਰੀ ਖਤਮ ਹੋ ਗਈ। ਪਹੁੰਚੇ, ਪਰ ਉਸ ਤੋਂ ਪਹਿਲਾਂ ਪਿੰਡ ਵਾਲਿਆਂ ਨੇ ਬੁਝਾਉਣ ਦੀ ਪੂਰੀ ਕੋਸ਼ਿਸ਼ ਕਰਕੇ ਬੁਝਾ ਲਈ। ਵਿੱਚ ਜ਼ਮੀਨ ਹੈ। ਸਰਕਾਰ ਤੋਂ ਕਿ ਸਾਡਾ ਜੋ ਵੀ ਆ ਮਤਲਬ ਕਿ ਖਰਚਾ ਹੈ ਜੋ ਸਾਡਾ ਉਹ ਦਿੱਤਾ ਜਾਵੇ, ਸਾਡਾ ਮਤਲਬ ਕਿ ਭਰਿਆ ਜਾਵੇ ਹਰਜਾਨਾ ਜੋ ਵੀ ਹੋਇਆ ਨੁਕਸਾਨ ਸਾਡਾ।
ਮੇਰਾ ਨਾਮ ਗੁਰਜੰਟ ਸਿੰਘ ਹੈ, ਪਿੰਡ ਨਰਪੁਰ। ਲਾਗਦੇ ਪਿੰਡ ਤੋਂ ਕੋਟਲੇ ਟਰੈਕਟਰ ਆਇਆ, ਉਹ ਚੋਂ ਕੋਈ ਸਪਾਰਕ ਹੋਣ ਦੇ ਨਾਲ ਕੋਈ ਚੰਗਿਆੜਾ ਨਿਕਲਿਆ ਵਾ, ਉਹਦੇ ਕਰਕੇ ਆਪਣੇ ਅੱਗ ਲੱਗ ਗਈ ਆ ਤੇ ਕਾਫੀ ਜ਼ਿਆਦਾ ਨੁਕਸਾਨ ਹੋਇਆ ਵਾ। ਨੌਂ ਦਸ ਏਕੜ ਦੇ ਕਰੀਬ ਕਣਕ ਸੜ ਚੁੱਕੀ ਆ। ਉਹਦੇ ਵਿੱਚ ਆ ਬਾਪੂ ਜੀ ਵੀ ਹੈਗੇ ਆ, ਉਹਨਾਂ ਦੀ ਵੀ ਇੱਕ ਦੋ ਏਕੜ ਕਣਕ ਇਹਨਾਂ ਦੀ ਵੀ ਸੜ ਚੁੱਕੀ ਆ। ਕਿੱਲੇ ਦਾ ਆਪਣੇ ਨੁਕਸਾਨ ਹੋਇਆ ਵਾ।
ਪੰਜ ਲੱਖ ਦਾ ਜੀ ਪੱਕਾ, ਪੰਜ ਸਾਢੇ ਪੰਜ ਲੱਖ,
ਪੰਜ ਸਾਢੇ ਪੰਜ ਲੱਖ ਦਾ ਨੁਕਸਾਨ ਹੋਇਆ ਵਾ।
ਪੰਜਾਹ ਪੰਜਾਹ ਹਜ਼ਾਰ ਦਾ।
ਪੰਜਾਬ ਸਰਕਾਰ ਕੋਲ ਇਹੋ ਮੰਗ ਆ ਕਿ ਇਹਨਾਂ ਨੂੰ ਬਣਦਾ ਮੁਆਵਜ਼ਾ ਇਹਨਾਂ ਨੂੰ ਦਿੱਤਾ ਜਾਵੇ ਕਿਸਾਨਾਂ ਦਾ।
ਫਾਇਰ ਬ੍ਰਿਗੇਡ।